ਜੁੜੇ ਰਹਿਣ ਲਈ ਤੁਹਾਡਾ Punjab Diary. ਅੱਜ ਦਿਨ ਚੜ੍ਹਦੇ ਹੀ ਇੱਕ ਵੱਡੀ ਖਬਰ ਆ ਰਹੀ ਹੈ ਕਿ Faridkot ਜ਼ਿਲ੍ਹੇ ਵਿੱਚ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਯਾਨੀ ਐਨ ਆਈ ਏ ਨੇ ਰੇਡ ਕੀਤੀ ਹੈ ਤੇ ਇਹ ਰੇਡ ਹਾਲੇ ਤੱਕ ਜਾਰੀ ਹੈ। ਇਹ ਰੇਡ ਕੋਟਕਪੂਰਾ ਦੀ ਛੱਜਘਾੜਾ ਬਸਤੀ ਦੇ ਵਿੱਚ ਇੱਕ ਗਲੀ ਵਿੱਚ ਆਟਾ ਚੱਕੀ ਦੇ ਮਾਲਕ ਨਰੇਸ਼ ਕੁਮਾਰ ਦੇ ਘਰ ਪਈ ਹੈ ਤੇ ਇਹ ਲਗਭਗ ਸਵੇਰ ਛੇ ਵਜੇ ਦੇ ਕਰੀਬ ਸ਼ੁਰੂ ਹੋਈ। ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਸਵੇਰ ਦੋ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਐਨ ਆਈ ਏ ਦੀ ਟੀਮ, ਅੱਧੀ ਦਰਜਨ ਦੇ ਕਰੀਬ ਕਰਮਚਾਰੀ ਇਹਦੇ ਵਿੱਚ ਸਵਾਰ ਸੀ, ਲੋਕਲ ਪੁਲਿਸ ਨੂੰ ਨਾਲ ਲੈ ਕੇ ਆਏ ਤੇ ਉਹਨਾਂ ਨੇ ਨਰੇਸ਼ ਕੁਮਾਰ ਦੇ ਘਰ ਤੇ ਰੇਡ ਸ਼ੁਰੂ ਕਰ ਦਿੱਤੀ। ਰੇਡ ਦੇ ਕਾਰਨਾਂ ਦਾ ਹਾਲੇ ਤੱਕ ਕੋਈ ਪੱਕਾ ਪਤਾ, ਪੁਖਤਾ ਪਤਾ ਨਹੀਂ ਲੱਗ ਸਕਿਆ ਤੇ ਨਾ ਹੀ ਲੋਕਲ ਪੁਲਿਸ ਇਸ ਮਾਮਲੇ ਵਿੱਚ ਕੁਝ ਦੱਸਣ ਨੂੰ ਤਿਆਰ ਹੈ। ਪਰ ਸੂਤਰਾਂ ਦੇ ਹਵਾਲੇ ਨਾਲ ਖਬਰ ਸਾਹਮਣੇ ਆਈ ਹੈ ਕਿ ਕੁਝ ਫੋਨ ਦੀਆਂ ਕਾਲਾਂ ਨੂੰ ਲੈ ਕੇ ਕਾਲਾਂ ਦਾ ਆਦਾਨ ਪ੍ਰਦਾਨ ਹੋਇਆ ਹੈ, ਜਿਸ ਨੂੰ ਲੈ ਕੇ ਇਹ ਰੇਡ ਕੀਤੀ ਗਈ ਹੈ ਤੇ ਜਿਨ੍ਹਾਂ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ। ਆਮ ਤੌਰ ਤੇ ਐਨ ਆਈ ਏ ਦੀ ਰੇਡ ਕਿੰਨਾ ਕੁ ਚਿਰ ਚੱਲਦੀ ਆ ਤੇ ਇਹ ਰੇਡ ਹੋਰ ਕਿੰਨਾ ਚਿਰ ਚੱਲਣ ਵਾਲੀ ਆ, ਆਓ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਤੋਂ।
ਸਰ, ਦੱਸ ਦਿਓ ਕੀ ਜਾਣਕਾਰੀ। ਸਰ, ਕਿਸ ਤਰ੍ਹਾਂ ਦੀ ਰੇਡ ਹੋਈ ਹੈ, ਥੋੜਾ ਦੱਸ ਦਿਓ। ਡਰਾਈਵਰ ਕਿੱਧਰ ਗਿਆ? ਸਰ, ਦੱਸ ਦਿਓ ਪਲੀਜ਼, ਕਿਸ ਤਰ੍ਹਾਂ ਦੀ ਜਾਣਕਾਰੀ ਹੈ? ਸਰ, ਇਹ ਦੱਸ ਦਿਓ ਤੁਸੀਂ ਕਿੱਥੋਂ ਆਏ ਹੋ? ਸਰ, ਕੀ ਸਮਝੀ ਐਨਆਈ ਦੀ ਰੇਡ ਹੈ ਇਹ? ਸਰ, ਜਵਾਬ ਦੇ ਦਿਓ, ਐਨਆਈ ਦੀ ਰੇਡ ਹੈ, ਦੱਸ ਦਿਓ ਪਲੀਜ਼।
ਚਲੋ ਚਲੋ।
ਸਰ, ਕੁਝ ਤਾਂ ਜਵਾਬ ਦਿਓ, ਕੀ ਕੀ ਮਸਲਾ ਕੀ ਤੁਹਾਡਾ, ਦੱਸੋ ਸਰ। ਤਾਂ ਤੁਸੀਂ ਦੇਖ ਸਕਦੇ ਹੋ ਕਿ ਐਨਆਈ ਦੀ ਰੇਡ ਹੋਈ ਹੈ, ਤਾਂ ਅਧਿਕਾਰੀਆਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਜਵਾਬ ਨਹੀਂ ਦਿੱਤਾ ਗਿਆ। ਤਾਂ ਦੇਖ ਸਕਦੇ ਹੋ ਤੁਸੀਂ, ਤਿੰਨ ਘੰਟੇ ਦੀ ਪੁੱਛਗਿੱਛ ਹੋਈ ਹੈ, ਤਾਂ ਤਿੰਨ ਘੰਟਿਆਂ ਤੋਂ ਬਾਅਦ ਵੀ ਜਿਹੜਾ ਹੈਗਾ ਅ, ਜਿਹੜੇ ਅਧਿਕਾਰੀ ਐਨਆਈ ਦੀ ਟੀਮ ਜਿਹੜੀ ਬਾਹਰ ਜ਼ਰੂਰ ਨਿਕਲੀ ਹੈ, ਪਰ ਕੋਈ ਵੀ ਇਸ ਦਾ ਜਵਾਬ ਨਹੀਂ ਦਿੱਤਾ ਗਿਆ।
ਐਨ ਆਈ ਏ ਦੀ ਰੇਡ ਦੀ ਖਬਰ ਆ ਰਹੀ ਹੈ ਜੀ, ਕੀ ਜਾਣਕਾਰੀ ਮਿਲੀ?
ਸਰ, ਇਹ ਪਤਾ ਲੱਗਾ ਕਿ ਐਨਆਈਏ ਦੀ ਇੱਕ ਟੀਮ ਨੇ ਕੋਟਕਪੂਰੇ ਰੇਡ ਕੀਤਾ ਹੈਗਾ ਤੇ ਨਰੇਸ਼ ਕੁਮਾਰ ਨਾਂ ਦਾ ਬੰਦਾ ਹੈਗਾ ਤੇ ਇਹਦੇ ਤੇ ਪਹਿਲਾਂ ਜਿਹੜੇ ਹੈਗੇ ਆ ਉਹ ਵੀ ਕੋਈ ਚਿੱਟਾ ਵਗੈਰਾ ਵੇਚਣ ਦੇ ਤਿੰਨ ਚਾਰ ਪਰਚੇ ਦਰਜ ਹੈਗੇ ਆ ਤੇ ਸ਼ਾਇਦ ਇਹਨਾਂ ਨੂੰ ਕੋਈ ਕਿਸੇ ਪਾਸੋਂ ਕੋਈ ਫੋਨ ਫਾਨ ਆਇਆ ਜਾਂ ਕੋਈ ਕਾਲ ਰਿਕਾਰਡਿੰਗ ਹੋਈ ਹੈ, ਉਸ ਆਧਾਰ ਤੇ ਰੇਡ ਕੀਤੀ ਗਈ ਹੈ। ਬਹੁਤੀ ਇਨਫੋਰਮੇਸ਼ਨ ਤਾਂ ਇਹਦੇ ਬਾਰੇ ਅਜੇ ਨਹੀਂ ਮਿਲੀ, ਪਰ ਹਜੇ ਤੱਕ ਇਹ ਹੈਗਾ ਵੀ ਉਹਦੀ ਜਿਹੜੀ ਤਲਾਸ਼ੀ ਉਹਦੀ ਘਰ ਦੀ ਤੇ ਜਿਹੜੇ ਹੋਰ ਟਿਕਾਣੇ ਆ ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ।
ਪੁਲਿਸ ਨਾਲ ਕਿਸੇ ਨਾਲ ਗੱਲ ਹੋਈ ਹੋਵੇ ਕੋਈ ਪੁਸ਼ਟੀ ਕਰਦੇ ਹੋ?
ਨਹੀਂ ਸਰ, ਪੁਲਿਸ ਨੇ ਫੋਨ ਕਰਨ ਦੀ ਕੋਸ਼ਿਸ਼ ਕੀਤੀ ਪਰ ਕਿਸੇ ਨੇ ਇਹਦੇ ਬਾਰੇ ਕੋਈ ਪੁਸ਼ਟੀ ਨਹੀਂ ਕੀਤੀ ਹੈਗੀ ਕਿ ਕੀ ਹੈਗਾ ਤੇ ਇਹ ਐਨਆਈਏ ਆਦੇ ਵੱਲੋਂ ਕੋਈ ਪ੍ਰੈਸ ਨੋਟ ਜਾਰੀ ਕਰੂਗੀ ਵੀ ਇਸ ਨੂੰ ਕਿਸ ਆਧਾਰ ਤੇ ਜਿਹੜਾ ਹੈਗਾ ਮਤਲਬ ਇਹਦੀ ਤਲਾਸ਼ੀ ਲਈ ਗਈ ਤੇ ਛਾਪੇਮਾਰੀ ਕੀਤੀ ਗਈ ਹੈ। ਇਹ ਚਾਹੇ ਤਾਂ ਕੌਣ ਕੌਣ ਗ੍ਰਿਫਤਾਰ ਕੀਤੇ ਗਏ, ਇਹ ਵੀ ਹਜੇ ਤੱਕ ਗੱਲ ਸਾਹਮਣੇ ਨਹੀਂ ਆਈ ਹੈਗੀ।
ਇਹ ਆਮ ਤੌਰ ਤੇ ਤਾਂ ਐਨ ਆਈ ਏ ਜਿਹੜੀ ਉਹ ਜ਼ਿਆਦਾਤਰ ਗੈਂਗਸਟਰਾਂ ਦੇ ਘਰਾਂ ਤੇ ਛਾਪੇ ਮਾਰਦੀ ਸੀ। ਇਹ
ਉਹ 'ਚ ਵੀ ਇਹ ਜਿਹੜਾ ਨਸ਼ਾ ਤਸਕਰੀ ਹੈਗੀ ਹੈ ਜਾਂ ਕੋਈ ਇੰਟਰਸਟੇਟ ਨਸ਼ਾ ਤਸਕਰੀ ਹੁੰਦੀ ਹੈ ਜਾਂ ਕੋਈ ਪੈਸੇ ਦਾ ਲੈਣ ਦੇਣ ਇਸ ਤਰ੍ਹਾਂ ਦਾ ਹੁੰਦਾ ਜਾਂ ਕੁਛ ਜਿਹੜੇ ਮਤਲਬ ਹੈਗੇ ਆ ਇਹੋ ਜਿਹੇ ਬੰਦੇ ਨਾਲ ਗੱਲਬਾਤ ਹੁੰਦੀ ਹੈਗੀ ਹੈ ਜਿਹੜੇ ਸਰਕਾਰ ਦੇ ਰਡਾਰ ਤੇ ਹੈਗੇ ਆ, ਉਸ ਤੋਂ ਬਾਅਦ ਹੀ ਆਮ ਤੌਰ ਤੇ ਐਨ ਆਈ ਏ ਦੀ ਰੇਡ ਹੁੰਦੀ। ਪਰ ਇਹਦੇ ਬਾਰੇ ਹੋ ਸਕਦਾ ਸ਼ਾਇਦ ਇਹਦਾ ਕੋਈ ਇਸ ਤਰ੍ਹਾਂ ਦੇ ਸਮਗਲਰਾਂ ਨਾਲ ਕੋਈ ਫੋਨ ਵਗੈਰਾ ਹੋਇਆ ਹੋਵੇ ਜਾਂ ਉਹਨਾਂ ਨੇ ਕੀਤੇ ਹੋਣ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਆਊਟਪੁੱਟ ਹੋਵੇ।
ਕਦੋਂ ਤੱਕ ਇਹ ਸਾਰਾ ਮਾਮਲਾ ਸਾਫ਼ ਹੋਣ ਦੀ ਉਮੀਦ ਹੈ ਤੇ ਕਿੰਨਾ ਚਿਰ ਪਤਾ ਲੱਗ ਰਿਹਾ ਵੀ ਹੋਰ ਚੱਲ ਸਕਦੀ ਸੀ ਰੇਡ ਇਹ?
ਇਹ ਸਰ ਦੋ ਕੁ ਘੰਟੇ ਕਹਿੰਦੇ ਸੀ ਰੇਡ ਹੋਰ ਚੱਲ ਸਕਦੀ ਹੈਗੀ, ਕਿਉਂਕਿ ਉਹਦੇ ਘਰ ਤੇ ਛਾਪੇਮਾਰੀ ਕੀਤੀ, ਇਸ ਤੋਂ ਬਾਅਦ ਉਹਨੂੰ ਇੱਕ ਦੋ ਥਾਵਾਂ ਤੇ ਸ਼ਾਇਦ ਕਹਿੰਦੇ ਲੈ ਕੇ ਵੀ ਜਾਣਗੇ, ਪੁੱਛ ਪੜਤਾਲ ਕਰਨਗੇ, ਉਸ ਤੋਂ ਬਾਅਦ ਜਿਹੜੇ ਹੈਗੇ ਕੋਈ ਫੈਕਟ ਸਾਹਮਣੇ ਆ ਸਕਣਗੇ ਸਰ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ।